ਲੋ ਜੀ, ਅੱਜ ਚਲਾਉਂਦੇ ਹਾਂ ਆਪਾਂ ਸਕੂਟਰੀ, ਭਜਾਉਂਦੇ ਹਾਂ, ਦੇਖਦੇ ਹਾਂ ਤੇ ਕਿੰਨੀ ਕੁ ਭੱਜਦੀ ਆ ਆਪਾਂ ਤੋਂ। ਅਸੀਂ ਤਾਂ ਗੇੜਾ ਪੱਕਾ ਦੇ ਕੇ ਆਵਾਂਗੇ, ਫਿਰ ਦੇਖਦੇ ਹਾਂ ਡਿੱਗਦੇ ਹਾਂ ਕਿ ਸੜਦੇ ਹਾਂ। ਤੇ ਲੋ ਜੀ, ਇੱਕ ਗੇੜਾ ਦੇ ਆਈਏ, ਫਿਰ ਆਉਂਦੇ ਹਾਂ। ਲੋ ਜੀ, ਆਪਾਂ ਦਾਲ ਧਰਿਆ ਅੱਜ ਮੂੰਗੀ ਮਸਰੀ ਦੀ ਬਣਾਉਂਦੇ ਹਾਂ। ਇਹ 'ਚ ਪਾਤਾ ਨੂਣ ਤੇ ਹਲਦੀ, ਤੇ ਹਲਦੀ ਪਾਤੀ ਹੈ ਨਾ, ਹਲਦੀ ਪਾ ਕੇ ਸਮਾਰ ਕੇ, ਧੋ ਕੇ ਸਮਾਰ ਕੇ ਪਾਤਾ। ਹੁਣ ਇਹਨੂੰ ਆਪਾਂ ਤੜਕਾ ਲਗਾ ਦਈਏ, ਧਰੀ ਆਈਏ ਨੀਚੇ ਹਾਰੇ 'ਚ। ਲੋ ਜੀ, ਅੱਗ ਮਚਾਤੀ, ਦਾਲ ਆਪਣੀ ਧਰਤੀ, ਰਿੱਝ ਜੂਗੀ ਇਹਨੇ ਹਾਰੇ 'ਚ। ਇਹਨੇ ਆਪਾਂ ਕੰਮ ਕਰਦੇ ਹਾਂ ਅੰਦਰ, ਫਿਰ ਲੈ ਜਾਂਗੇ, ਤੜਕਾ ਲਗਾ ਲਾਂਗੇ। ਕਿਲੋ ਦਾ ਭਾਜੀ ਹੋਊਗੀ।
ਜੱਸ ਨਹੀਂ ਵੇ
ਮਖਾਣੇ ਲੱਡੂ ਆ ਗਏ, ਮੱਠੀਆਂ।
ਮਿੱਠਾ ਤੁਸੀਂ ਖਾਇਓ। ਹੁਣ ਜੀ ਸਿਆਪੇ ਦੀ ਆ ਵੀ ਔਖਾ ਹੀ ਸਾਲਾ ਜੀ, ਮੱਲੋ ਮੱਲੀ ਜੀ ਕਰਦਾ।
ਦੇਖੀ ਦੇਖੀ, ਡੇਢ ਮੱਖੀ ਤੋੜ ਕੇ ਭਾਈ।
ਆ ਤਾਂ ਮੈਂ ਤੋੜ ਲਈ। ਬਹਾਦਰੀ ਮੇਰੇ ਵਾਸਤੇ ਚਾਹ ਲਿਆ, ਬਹਾਦਰੀ ਪਹਿਲਾਂ ਹੁਣ ਭਰਾ ਗਿਆ ਬੈਂਕ ਤੇ। ਮੈਂ ਯਾਰ ਮੈਂ ਬਹਾਦਰੀ ਪੀਣੀ ਨਹੀਂ ਵੀਰੇ, ਮੈਂ ਕਿਹਾ ਮੇਰੀ ਫੇਰ ਲੱਡੂਆਂ ਦਾ ਲੱਡੂ ਜੀ ਲੈ ਆਇਆ। ਕਹਿ ਤੂੰ ਨਾ ਚੱਕ, ਮੈਂ ਫਿਰ ਨਾਲੇ ਮੂਹਰੇ ਕਰੀ ਜਾਂਦਾ ਹੁਣ। ਇੱਕ ਮਖਾਣਾ ਜਿਹਾ ਚੱਕ ਲਿਆ ਮੈਂ ਭੋਰ ਕੇ ਮਸਾਂ।
ਮਿੱਠਾ ਬਹੁਤ ਹੈ ਮਖਾਣਿਆਂ 'ਚ।
ਮੈਂ ਮੈਂ
ਗੁਲਾਬ ਜਾਮਣ,
ਆਹ ਪੱਕੀ ਆ ਓਏ। ਲਓ ਜੀ,
ਗੁਲਾਬ ਜਾਮਣ ਇਹ 'ਚ ਮਿੱਠਾ ਬਹੁਤ ਆ ਇਹਦੇ 'ਚ, ਹਨਾ।
ਆ ਦੇਖੋ ਜੀ ਪੇਂਡੂ ਭਾਜੀ।
ਇਹਦੇ ਵਿੱਚ ਮਠਿਆਈ ਭਾਜੀ ਆ ਗਈ, ਭਾਜੀ ਵਿਆਹ ਦੀ। ਇਹ 'ਚ ਤਾਂ ਮਿੱਠਾ ਬਹੁਤ ਆ ਇਹ 'ਚ। ਇਹ 'ਚ ਦੇਖਾਂ, ਆਹ ਠੀਕ ਆ ਚਿੱਟਾ
ਆ ਕੀ ਲਿਖਿਆ ਜਾਂਦੀ ਮੇਰੇ ਪਰ?
ਪਰ
ਆਹੋ ਸਾਈਡ ਤੇ
ਹੂੰ ਵਧੀਆ
ਆਹ ਕੀ ਲਿਖਿਆ ਹੈ?
ਟਰੈਂਡ। ਡੱਬੇ ਹੋਣੇ ਕਰਵਾਏ ਹੋਣੇ ਕਿਤੋਂ
ਉਹ ਆਪਣੇ ਵਾਲਾ ਖੜਾ।
ਨਾ। ਹੁਣ ਮੀਂਹ ਨਾਲ ਉਹ ਹੋ ਗਿਆ ਤਾਂ ਸੋਹਣਾ ਦੇ ਫੁੱਟ ਰਿਹਾ, ਸੀਨਾ ਸੋਹਣਾ ਬਣ ਗਿਆ ਜੀ। ਪਹਿਲਾਂ ਇੱਥੋਂ ਕਰਿਆ ਸਾਫ਼ ਸਫਾਈ, ਉੱਧਰ ਲਾਤੀ ਸੀਗੀ ਮਧਾਣੀ, ਤੇ ਆਹ ਰਹਿ ਗਏ ਥੋੜੇ ਜਿਹੇ, ਇਹ ਵੀ ਹਰੇ ਹੋ ਗਏ। ਤੇ ਆਲੂ ਗਠੇ ਸਮਾਰ ਤੇ ਤੇ ਇਹ ਕਰਾਂਗੇ ਸਬਜ਼ੀ ਸ਼ਾਮ ਨੂੰ, ਦੇਖਦੇ ਹਾਂ, ਜਾਂ ਜਾਂ ਪਿਆਜ਼ ਕੱਟ ਲਏ, ਭੁਰਜੀ ਬਣਾ ਦਿੰਦੇ ਹਾਂ, ਹਨਾ, ਦੇਖਦੇ ਹਾਂ।
ਤੇ ਇੱਥੋਂ ਕਰੀਏ ਸਫਾਈ, ਇਹਨਾਂ ਨੂੰ ਫੇਰ ਕੱਟ ਦੂੰਗੀ। ਹੁਣ ਰੱਖਤਾ ਇਹਨੇ ਉੱਪਰ ਕਰਾਂ ਕੰਮ ਮੈਂ। ਹਾਂ, ਇਹ ਚੋਂ ਨਿਕਲਿਆ, ਇਹ ਚੋਂ ਕੱਢਤਾ ਸਾਰਾ ਕਬਾੜ। ਕਬਾੜ ਕੱਢ ਕੇ ਹੁਣ ਤੇ ਆਪਾਂ ਕਰਦੇ ਹਾਂ ਸਫਾਈ। ਹੁਣ ਰਸੋਈ ਦੇ ਉੱਪਰ ਜਾਂਦੇ ਹਾਂ ਕੰਸ ਤੇ। ਆ ਦੇਖੋ, ਦੁੱਧ ਵਾਲੀਆਂ ਕੇਨੀਆਂ ਮੇਰੀਆਂ ਹਲੇ ਪਈਆਂ ਨੇ, ਮਾਂਜਣੀਆਂ ਨੇ। ਹੁਣ ਆਪਾਂ ਕੱਢਦੇ ਹਾਂ ਮੱਖਣ। ਮੱਖਣ ਆਉਣਾ ਨਹੀਂ ਲੋਟ, ਇਹਦੇ 'ਚ ਕੱਢੂ। ਮਾਂਜਦੀ ਆਂ ਭਾਂਡਿਆਂ ਢੀਂਡਿਆਂ ਨੂੰ ਤੌਲਾ। ਦੁੱਧ ਧਰਿਆ ਸੀਗਾ ਆਪਾਂ ਨੇ ਹਾਰੇ 'ਚ, ਇਹ ਪਤੀਲੇ 'ਚ, ਹਾਰੇ 'ਚ ਧਰ ਦਿੰਦੇ। ਉਹ ਦੇਖੋ, ਹੁਣ ਮੱਖਣ ਆਇਆ ਪਿਆ, ਮੱਖਣ ਕੱਢਾਂ, ਰੱਖਾਂ ਫੋਨ, ਫਿਰ ਕਰੂੰਗੀ ਰਸੋਈ ਦੀ ਸਫਾਈ। ਆਟਾ ਆਪਣਾ ਗੁੰਨਿਆ ਪਿਆ ਸੀਗਾ, ਰੋਟੀ ਲਾਵਾਂਗੇ ਫੇਰ। ਤੇ ਪਹਿਲਾਂ ਆਪਾਂ ਹੁਣ ਮੱਖਣ ਕੱਢੀਏ। ਪਹਿਲਾਂ ਗਠੇ ਸਿੱਟਿਆ ਵਾ, ਗਠੇ ਸਿੱਟ ਕੇ ਫੇਰ ਕੱਢੂ ਮੱਖਣ। ਮੱਖਣ ਕੱਢ ਕੇ ਕੇਨੀਆਂ 'ਚ ਇਹਨਾਂ 'ਚ ਪਾ ਦੂੰ ਲੱਸੀ। ਤੇ ਇੱਕ ਤਾਂ ਭਰਤੀ ਆ, ਭਰਤੀ ਲੱਸੀ ਨਾਲ ਪਹਿਲਾਂ ਰਿੜਕ ਲਿਆ, ਕੋ ਸਾਫ਼ ਹੀ ਆ। ਇਹਨਾਂ 'ਚ ਪਾਉਂ ਲੱਸੀ ਤੇ ਫੇਰ ਦਊਂਗੀ ਲੱਸੀ ਲੋਕਾਂ ਨੂੰ, ਮੱਚਦਿਆਂ ਨੂੰ ਮਚਾਊਂ, ਗੁਆਂਢੀਆਂ ਨੂੰ ਜਿਹਨੇ ਮੱਚਣਾ। ਇਹ ਕੇਨੀਆਂ 'ਚ ਪਾ ਦੂੰਗੀ ਲੱਸੀ ਤੇ ਫਿਰ ਕਰੂੰਗੀ ਰਸੋਈ ਦੀ ਸਫਾਈ ਤੇ ਫਿਰ ਲਾਉਂਗੀ ਰੋਟੀ। ਲਓ ਜੀ, ਹੁਣ ਕਰਦੀ ਹੈ ਸਫਾਈ, ਮਧਾਣੀ ਸਾਫ਼ ਕਰਦੀ ਹੈ ਪਹਿਲਾਂ। ਪਹਿਲਾਂ ਮੈਂ ਲੱਸੀ ਕੱਢ ਕੇ ਐਵੇਂ ਲਾਤੀ ਸੀਗੀ ਮਧਾਣੀ, ਤੇ ਹੁਣ ਕਰਾਂ ਸਾਫ਼ ਤੇ ਫਿਰ ਉਸ ਤੋਂ ਬਾਅਦ ਕੱਢੂੰਗੀ ਮੱਖਣ। ਹੁਣ ਪਹਿਲਾਂ ਕਰੀਏ ਸਫਾਈ, ਫੇਰ ਕਰਾਂਗੇ ਰਸੋਈ ਦੀ ਸਫਾਈ, ਭਾਂਡੇ ਢੀਂਡੇ ਤੇ ਪਤੀਲਾ ਮਾਂਜ ਕੇ ਲਿਆਵਾਂਗੇ ਹੇਠਾਂ ਸੁਆਹ ਨਾਲ, ਹਨਾ, ਫਿਰ ਵਧੀਆ ਮਾਂਜਿਆ ਜਾਂਦਾ, ਸਾਫ਼ ਹੋ ਜਾਂਦਾ। ਤੇ ਉਸ ਤੋਂ ਬਾਅਦ ਫਿਰ ਦੂਜੇ ਭਾਂਡੇ ਮਾਂਜੇ ਜਾਣਗੇ, ਨਾਲੇ ਹੱਥ ਸਾਫ਼ ਹੋ ਜਾਣਗੇ, ਹਨਾ। ਤੇ ਰੋਟੀ ਤਾਂ ਆਪਾਂ ਫਿਰ ਲੇਟ ਹੀ ਲਾਵਾਂਗੇ ਜਦੋਂ ਖਾਣੀ ਆ। ਫਿਰ ਸਵੇਰੇ ਖਾ ਲੈਂਦੇ ਨੇ ਨਾ ਕੁਸ ਕੁਸ, ਤੁਹਾਨੂੰ ਪਤਾ ਹੀ ਆ, ਗਾਜਰ ਪਾਕ ਬਣਾ ਰੱਖਿਆ, ਖਾ ਲੈਂਦੇ ਨੇ ਬੇਟਾ। ਤੇ ਇਹ ਵੀ ਹੁਣ ਆ ਗਿਆ ਇੱਕ ਵਿਆਹ ਦੇ ਡੱਬਾ, ਉਹਦੀ ਵੀਡੀਓ ਪਾਈ ਨਹੀਂ ਗਈ, ਹਨਾ। ਵਿਆਹ ਦੀ ਭਾਜੀ ਆ ਗਈ, ਡੱਬਾ ਆ ਗਿਆ ਤੇ ਉਹ ਖਾ ਲੈਂਦੇ ਨੇ, ਹਨਾ। ਫਿਰ ਰੋਟੀ ਠਹਿਰ ਕੇ ਲਾਉਂਦੇ ਆ, ਕੰਮ ਨਿਬੇੜ ਕੇ ਆਪਾਂ। ਚਲੋ ਇਹਨੂੰ ਮਧਾਣੀ ਸਾਫ਼ ਕਰਦਾ ਪਹਿਲਾਂ। ਲਓ ਜੀ, ਹੁਣ ਕੱਢੀਏ ਮੱਖਣ। ਹੂੰ ਹੂੰ ਲਓ ਜੀ, ਦੋ ਵਾਰੀ ਕੱਢਿਆ। ਹਾਂ, ਲੱਸੀ ਕੱਢੀ ਪਹਿਲਾਂ, ਫੇਰ ਰਿੜਕਿਆ, ਫਿਰ ਥੋੜ੍ਹੇ ਲੀਲੇ 'ਚ ਛੋਟੇ 'ਚ ਜਮਾਇਆ, ਇਹ ਕੱਢਿਆ ਹਨਾ। ਤੇ ਲਓ ਜੀ, ਹੁਣ ਕਰੀਏ ਸਾਫ ਸਫਾਈ ਕਰਦਾ ਇਹਨੂੰ, ਫਿਰ ਲੱਸੀ ਕਰਦਾ ਇੱਕ ਸਾਰ ਹੇਠਾਂ ਧਰ ਕੇ, ਫਿਰ ਰਸੋਈ ਸਾਫ਼ ਹੋਊਗੀ ਤਾਂ ਫਿਰ ਲੱਸੀ ਫੇਰ ਡੁੱਲ ਜਾਣੀ ਹੈ। ਤੇ ਐਵੇਂ ਕੌਣ ਕੌਣ ਕਰਦਾ ਮੈਨੂੰ ਕਮੈਂਟ ਕਰਕੇ ਦੱਸਿਓ, ਕੀ ਤੋਂ ਕੀ ਤੋਂ ਸਿੱਖਿਓ ਇਹ ਵੀ ਕਮੈਂਟ ਕਰਕੇ ਦੱਸਿਓ। ਬੁੜੀਆਂ ਹੀ ਕਰਦੀਆਂ ਹੁੰਦੀਆਂ ਸੀਗੀਆਂ ਪਹਿਲਾਂ, ਹੁਣ ਮੈਂ ਵੀ ਬੁੱਢੀ ਹੋ ਗਈ ਹੁਣ ਤਾਂ ਹਨਾ, ਸਿੱਖ ਗਈ। ਸਿੱਖ ਤਾਂ ਪਰ ਵੈਸੇ ਮੈਂ ਪਹਿਲਾਂ ਹੀ ਗਈ ਸੀਗੀ। ਐਂ ਕਰਨੀ ਜਿਹੜੀ ਮਾੜੀ ਮੋਟੀ ਰਹਿੰਦੀ ਹੁੰਦੀ ਆ ਨਾ ਲੱਸੀ ਚ ਮੱਖਣ, ਉਹ ਰਿੜਕਿਆ ਜਾਂਦਾ ਹੈ। ਦੇਖੋ ਐਵੇਂ ਮਧਾਣੀ ਚੱਲਦੀ ਆ। ਇਹ ਆਪਣੀ ਮਾਵਾਂ ਤੋਂ ਸਿੱਖਦੇ ਹਾਂ ਆਪਾਂ, ਮੈਂ ਵੀ ਆਪਣੀ ਮਾਂ ਤੋਂ ਸਿੱਖੀ ਸੀ। ਚਲੋ ਹੁਣ ਇਹਦੇ ਵਿੱਚ ਕੁਛ ਨਹੀਂ, ਇਹ ਲੱਸੀ ਆ ਦੇਖੋ, ਇਹ ਦੇਖੋ ਹੁਣ ਕੁਛ ਨਹੀਂ ਆਉਂਦਾ ਹਨਾ, ਝੱਗ ਜਿਹੀ ਬਣਦੀ ਆ ਮਾੜੀ ਮੋਟੀ। ਚਲੋ ਇੰਨਾ ਕੁ ਵੀ ਅਸਰ ਤਾਂ ਚਾਹੀਦਾ ਵਿੱਚ। ਚਲੋ ਜੀ ਬਣ ਕੇ ਹੁਣ ਕੱਢ ਲਈਏ ਮੱਖਣ ਇਹਨੂੰ ਥੋੜ੍ਹਾ ਜਿਹਾ ਖਾਣ ਲਈ ਕੌਲੀ 'ਚ ਆਪਣਾ, ਇਹ ਕੌਲੀ 'ਚ ਕੱਢ ਲੈਂਦੇ ਹਾਂ। ਤੇ ਲਓ ਜੀ, ਤੇ ਇਹਦੇ ਵਿੱਚ ਕੌਲੀ 'ਚ ਕੱਢ ਲੈਂਦੇ ਹਾਂ ਖਾਣ ਲਈ। ਇੱਕ ਹੋਰ ਕੱਢਦੇ ਹਾਂ ਡੱਬੇ 'ਚ, ਤੇ ਉਹ ਵੀ ਕੱਢ ਲੈਂਦੇ ਹਾਂ ਥੋੜ੍ਹਾ ਜਿਹਾ ਜੀ। ਤੇ ਇਹਦੇ ਵਿੱਚ ਕੱਢ ਦਿੰਦੇ ਹੁਣ ਮੱਖਣ। ਇਹਨਾਂ ਨੂੰ ਲਾ ਦੂੰ ਫਰਿੱਜ 'ਚ ਡੱਬਾ, ਡੱਬਾ ਲਾਊਂ ਫਰਿੱਜ 'ਚ, ਇਹ ਵੀ ਫਿਰ ਗਰਮ ਕਰ ਦੂੰਗੀ। ਘਿਓ ਤਾਂ ਮੈਂ ਗਰਮ ਕਰ ਦਿੰਦੀ ਹਾਂ ਹੁਣ ਇਹ ਵੀ ਇਹ ਵੀ। ਚਲੋ ਜੀ, ਇਹਨੂੰ ਰਿੜਕ ਦਾਂਗੇ, ਲੱਸੀ ਕੱਢਦਾ ਹੁਣ ਇਹ 'ਚ, ਇਹਨੂੰ ਗਰਮ ਕਰ ਦੇਣੀ ਆ ਨਾਲੇ। ਲਓ ਜੀ, ਇੱਧਰ ਮਸਾਲਾ ਭੁੱਜ ਗਿਆ ਆਪਣਾ, ਉੱਧਰ ਧਰਿਆ ਵਾ ਦੁੱਧ, ਦੁੱਧ ਵੀ ਬਾਲੀ ਮਾਰ ਉਬਲ ਵੀ ਨਾ ਜਾਵੇ। ਸਬਜ਼ੀ ਬਣਾਉਣੇ ਆਪਾਂ ਮਟਰ ਪਨੀਰ ਅੱਜ, ਉਬਲਣ ਵਾਲਾ ਉਹਦੇ ਚ ਪਾ ਦੋ ਹਨਾ। ਇੱਧਰ ਸਬਜ਼ੀ, ਇੱਧਰ ਨਿਗਾਹ ਰੱਖਣੀ ਪਊ ਦੁੱਧ ਦੀ। ਲਓ ਜੀ, ਪਾ ਤਾ ਮੱਖਣ, ਹੁਣ ਕਰ ਦਈਏ ਚ ਬੰਦ ਤੇ ਉੱਬਲ ਨਾ ਜਾਵੇ। ਨਾਲੇ ਬਣਾਉਣੀ ਆ ਸਬਜ਼ੀ। ਉੱਬਲ ਗਿਆ, ਉੱਬਲ ਗਿਆ, ਉੱਬਲ ਗਿਆ, ਉੱਬਲ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਤਾਂ ਲੇਟ ਹੋ ਗਈ, ਹਨੇਰਾ ਹੋ ਗਿਆ।